ਜਿਹੜਾ ਕੈਂਪ ਲਗਾਇਆ ਗਿਆ ਵੀ ਉਹ ਜਨਮ ਦਿਨ ਕਰਕੇ ਤੇ ਨਹੀਂ ਲਗਾਇਆ ਗਿਆ ਖੈਰ, ਕਿਉਂਕਿ ਤੁਸੀਂ ਦੇਖਿਆ ਹੋਵੇਗਾ ਕਿ ਮੈਂ ਤੇ ਪਿਛਲੇ ਕਈ ਸਾਲਾਂ ਤੋਂ ਹੀ ਜਿਹੜਾ ਵੇ ਹਰ ਮਹੀਨੇ ਦੇ ਵਿੱਚ ਇੱਕ ਦੋ ਜਿਹੜੇ ਕੈਂਪ ਨੇ ਐਸੇ ਲੱਗਦੇ ਰਹਿੰਦੇ ਨੇ। ਕੁਦਰਤੀ ਅੱਜ ਜਨਮ ਦਿਨ ਹੈ ਤੇ ਉਹ ਵੀ ਅੱਜ ਮੈਨੂੰ ਮੇਰੇ ਭੈਣਾਂ ਦਾ, ਭਰਾਵਾਂ ਦਾ, ਤੁਹਾਡੇ ਮਤਲਬ ਕਿ ਦੋਸਤਾਂ ਦਾ ਜਿਹੜਾ ਵੇ ਆਸ਼ੀਰਵਾਦ ਮਿਲਿਆ ਤੇ ਮੈਂ ਪਰਮਾਤਮਾ ਅੱਗੇ ਬੇਨਤੀ ਕਰਨਾ ਕਿ ਮੈਨੂੰ ਏਦਾਂ ਹੀ ਤੁਹਾਡਾ ਆਸ਼ੀਰਵਾਦ ਜਿਹੜਾ ਮਿਲਦਾ ਰਹੇ।
ਸਰ, ਰਾਮ ਮੰਦਿਰ ਦਾ ਨਿਰਮਾਣ ਹੋ ਰਿਹਾ ਹੈ, 22 ਤਰੀਕ ਨੂੰ ਕਿਹਾ ਜਾ ਰਿਹਾ ਹੈ ਕਿ ਦੀਵਾਲੀ ਮਨਾਈ।
ਬਿਲਕੁਲ ਜੀ, ਦੀਵਾਲੀ ਮਨਾਈ ਜਾਏਗੀ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਵੀ ਆਹਵਾਨ ਕੀਤਾ ਹੈ ਔਰ ਸਾਰਾ ਦੇਸ਼ ਅੱਜ ਇੰਨੀ ਖੁਸ਼ੀ ਹੈ ਲੋਕਾਂ ਦੇ ਵਿੱਚ ਕਿ ਦੁਬਾਰਾ ਜਿਹੜਾ ਭਗਵਾਨ ਰਾਮ ਦਾ ਜਿਹੜਾ ਮੰਦਿਰ ਬਣ ਰਿਹਾ ਹੈ, ਉਹਦੇ ਬਣਨ ਦੇ ਵਿੱਚ ਸਾਰਾ, ਮੈਂ ਦੇਖਿਆ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਸ਼ਹਿਰ ਦੇ ਜਿਹੜੇ ਹਰ ਵਰਗ ਦੇ ਲੋਕ ਨੇ, ਉਹ ਲੋਕਾਂ ਦੇ ਘਰਾਂ 'ਚ ਜਾ ਕੇ, ਜਿੱਦਾਂ ਪੁਰਾਣੇ ਟਾਈਮ ਆਪਾਂ ਕੋਈ ਸੱਦਾ ਦੇਣ ਜਾਂਦੇ ਸੀ ਜਾਂ ਕੋਈ ਵਿਆਹ ਹੁੰਦਾ ਸੀ ਜਾਂ ਉਹ ਕੋਈ ਚਾਵਲ ਦੇ ਕੇ ਆਣੇ ਜਾਂ ਉਸ ਤਰੀਕੇ ਦੇ ਨਾਲ, ਉਸੇ ਰੀਤੀ ਰਿਵਾਜ ਦੇ ਨਾਲ ਅੱਜ ਉਹ ਦੁਬਾਰਾ ਜਿਹੜਾ ਵੇ ਲੋਕਾਂ ਦੇ ਘਰਾਂ 'ਚ ਜਾ ਕੇ ਲੋਕਾਂ ਨੂੰ ਦੱਸਿਆ ਜਾ ਰਿਹਾ ਵੇ ਵੀ ਭਗਵਾਨ ਰਾਮ ਦਾ ਜਿਹੜਾ ਕਿ 22 ਤਰੀਕ ਨੂੰ ਜਿਹੜਾ ਵੇ ਉੱਥੇ ਮੰਦਿਰ ਦਾ ਉਦਘਾਟਨ ਹੋ ਰਿਹਾ ਹੈ। ਔਰ ਅਸੀਂ 22 ਤਰੀਕ ਨੂੰ ਦੀਵਾਲੀ ਜਿਸ ਤਰੀਕੇ ਦੇ ਨਾਲ ਅਸੀਂ ਪਹਿਲਾਂ ਮਨਾਉਂਦੇ ਆ ਰਹੇ ਹਾਂ, ਉਸ ਤੋਂ ਵੀ ਵੱਧ ਚੜ੍ਹ ਕੇ ਜਿਹੜਾ ਵੇ ਦੇਸ਼ ਦੇ ਵਿੱਚ ਜਿਹੜੀ ਇਹ ਦੀਵਾਲੀ ਵਾਂਗ ਹੀ ਉਹ ਦਿਨ ਮਨਾਇਆ ਜਾਏਗਾ।
ਇੱਕ ਨਗਰ ਨਿਗਮ 'ਚ ਘੁਟਾਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਨਗਰ ਨਿਗਮ ਦਾ ਘੁਟਾਲਾ ਜਿਹੜਾ ਹੈਗਾ ਵੇ ਉਹ ਬਿਲਕੁਲ ਬਹੁਤ ਗੰਭੀਰ ਮਸਲਾ ਹੈ ਔਰ ਉਹਦੇ ਵਿੱਚ ਅਸੀਂ ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ ਨਾਲ ਗੱਲ ਹੋ ਰਹੀ ਹੈ, ਉਹਨੂੰ ਅਸੀਂ ਬੜੇ ਉੱਚ ਪੱਧਰ ਤੇ ਉਹਦੀ ਜਾਂਚ ਕਰਵਾ ਰਹੇ ਹਾਂ ਔਰ ਜਿਹੜੇ ਜਿਹੜੇ ਲੋਕ ਦੋਸ਼ੀ ਨੇ ਉਹਨਾਂ ਨੂੰ ਅਸੀਂ ਬਖਸ਼ਿਆ ਨਹੀਂ ਜਾਏਗਾ, ਕਿਉਂਕਿ ਸਾਡੇ ਦੇਸ਼ ਦਾ ਕੋਈ ਵੀ ਜਿਹੜਾ ਕੋਈ ਪੈਸਾ ਖਾਣ ਵਾਲਾ ਇਨਸਾਨ ਹੈ ਜਾਂ ਕੋਈ ਅਫਸਰ ਹੈ ਜਾਂ ਕੋਈ ਲੀਡਰ ਹੈ, ਉਹ ਮੋਦੀ ਸਰਕਾਰ ਦੇ ਵਿੱਚ ਬਖਸ਼ਿਆ ਨਹੀਂ ਜਾਏਗਾ। ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਕਾਰਪੋਰੇਸ਼ਨ ਲੁਧਿਆਣਾ ਕਮਿਸ਼ਨਰ ਸਾਹਿਬ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਕਮਿਸ਼ਨਰ ਸਾਹਿਬ, ਸਾਡੇ ਭਗਵਾਨ ਰਾਮ ਦੇ ਬੋਰਡ ਜਿਹੜੇ ਨੇ ਅੱਜ ਸਾਰੇ ਸ਼ਹਿਰ ਦੇ ਵਿੱਚ ਲੱਗ ਰਹੇ ਨੇ ਔਰ ਹੋਰ ਵੀ ਦੇਖੋ ਸਾਡੇ ਬੀਜੇਪੀ ਦੇ ਜਿਹੜੇ ਕੁਝ ਬੋਰਡ ਲੱਗ ਰਹੇ ਨੇ ਔਰ ਰਾਤੀ ਕੱਲ 11 ਵਜੇ, ਜਦੋਂ ਕਿ ਕੋਈ ਕਾਨੂੰਨ ਨਹੀਂ ਹੈਗਾ ਵੀ ਰਾਤੀ 11 ਵਜੇ ਤੁਹਾਡੇ ਅਫਸਰ ਆ ਕੇ ਤੇ ਬੀਜੇਪੀ ਦੇ ਜਿਹੜੇ ਬੋਰਡ ਨੇ ਉਹ ਉਤਾਰ ਕੇ ਲੈ ਕੇ ਜਾਣ। ਮੇਰੇ ਕੋਲ ਰਾਤ ਦੀ ਕੁਦਰਤੀ ਕੋਈ ਬੋਰਡ ਜਦੋਂ ਲਾਹ ਰਹੇ ਸੀ।
ਆਮ ਆਦਮੀ ਪਾਰਟੀ ਦੇ ਲੋਕਾਂ ਦੇ ਵੀ ਬੋਰਡ ਲੱਗੇ ਹੋਏ ਸੀ ਤੇ ਬੀਜੇਪੀ ਦੇ ਵੀ ਲੋਕਾਂ ਦੇ ਬੋਰਡ ਲੱਗੇ ਹੋਏ ਸੀ, ਤੇ ਚੁਣ ਚੁਣ ਕੇ ਬੀਜੇਪੀ ਦੇ ਜਿਹੜੇ ਬੋਰਡ ਨੇ ਉਤਾਰੇ ਗਏ ਨੇ, ਜਾਂ ਜਿਹੜੇ ਸਾਡੇ ਭਗਵਾਨ ਰਾਮ ਦੇ ਮੰਦਰਾਂ ਦੇ ਜਿਹੜੇ ਬੋਰਡ ਲੱਗੇ ਸੀ, ਉਹ ਵੀ ਕੁਝ ਉਤਾਰੇ ਗਏ ਨੇ। ਅਸੀਂ ਉਹਦੀ ਪੂਰੀ ਜਾਂਚ ਕਰਵਾ ਰਹੇ ਹਾਂ। ਆਪਣੇ ਅਫਸਰਾਂ ਨੂੰ ਇਹ ਸਮਝਾ ਦਿਓ ਵੀ ਜਿਹੜਾ ਚੁਣ ਚੁਣ ਕੇ ਬੋਰਡ ਉਤਾਰਨੇ ਜਾਂ ਇਹੋ ਜਿਹੇ ਰਾਤੀ 11 ਵਜੇ ਚੋਰਾਂ ਦੇ ਵਾਂਗ ਜਿਹੜਾ ਤੁਸੀਂ ਇਹ ਤੁਹਾਡੇ ਅਫਸਰ ਕੰਮ ਕਰ ਰਹੇ ਨੇ, ਇਸ ਤੋਂ ਬਾਜ਼ ਆਓ।
Thank you.